ਕੁਝ ਵਿਦਿਆਰਥੀ ਏਦਾਂ ਦੇ ਨੇ ਜੋ ਪੜ੍ਹਿਆ ਲਿਖਿਆ ਯਾਦ ਕਰਨ ਦੀ ਕੋਸ਼ਿਸ਼ ਕਰਦੇ ਹਨ, ਪਰ ਕੁਝ ਯਾਦ ਨਹੀਂ ਰੱਖ ਸਕਦੇ ਜਾਂ ਯਾਦ ਕਰਨ ਲਈ ਸਮਾਂ ਬਹੁਤ ਲਗਾਉਂਦੇ ਨੇ। ਉੱਥੇ ਹੀ ਕੁਝ ਵਿਦਿਆਰਥੀ ਅਜਿਹੇ ਵੀ ਹਨ ਜਿਨ੍ਹਾਂ ਦਾ ਮਨ ਪੜ੍ਹਾਈ ਵਿੱਚ ਲੱਗਦਾ ਹੀ ਨਹੀਂ। ਪੜ੍ਹਾਈ ਹੋਵੇ ਜਾਂ ਕੋਈ ਵੀ ਕੰਮ, ਦੋਨਾਂ ਵਿੱਚ ਸਫਲਤਾ ਪ੍ਰਾਪਤ ਕਰਨ ਲਈ ਪੂਰਾ ਧਿਆਨ ਦੇ ਕੇ ਉਸ ਕੰਮ ਨੂੰ ਘੱਟ ਸਮੇਂ ਅਤੇ ਪ੍ਰਭਾਵਸ਼ਾਲੀ ਢੰਗ ਨਾਲ ਪੂਰਾ ਕੀਤਾ ਜਾ ਸਕਦਾ ਹੈ, ਜਿਸ ਨੂੰ ਮਨ ਲਗਾ ਕੇ ਕੰਮ ਕਰਨਾ ਵੀ ਕਿਹਾ ਜਾਂਦਾ ਹੈ। ਇਸ ਵੀਡੀਓ ਵਿੱਚ ਅਸੀਂ ਕੁਝ ਸੁਝਾਅ ਦਵਾਂਗੇ ਜੋ ਪੜ੍ਹਾਈ ਅਤੇ ਕੰਮ ਉੱਤੇ ਧਿਆਨ ਕੇਂਦਰਿਤ ਕਰਨ ਵਿੱਚ ਤੁਹਾਡੀ ਮਦਦ ਕਰਨਗੇ। ਇਹ ਸੁਝਾਅ ਸਿਰਫ ਉਹਨਾਂ ਵਿਦਿਆਰਥੀਆਂ ਲਈ ਨਹੀਂ ਹਨ ਜੋ ਪੜ੍ਹਾਈ ਵਿੱਚ ਧਿਆਨ ਨਹੀਂ ਦੇ ਪਾ ਰਹੇ, ਸਗੋਂ ਉਹਨਾਂ ਵਿਦਿਆਰਥੀਆਂ ਲਈ ਵੀ ਹਨ ਜਿਨ੍ਹਾਂ ਦਾ ਮਨ ਪੜ੍ਹਾਈ ਵਿੱਚ ਨਹੀਂ ਲੱਗਦਾ। ਤਾਂ ਆਓ ਫਿਰ ਵਿਸਥਾਰਪੂਰਵਕ ਜਾਣਦੇ ਹਾਂ। ਨੰਬਰ 1, ਭਟਕਾਉਣ ਵਾਲੀਆਂ ਚੀਜ਼ਾਂ ਨੂੰ ਦੂਰ ਰੱਖੋ। ਪੜ੍ਹਦੇ ਸਮੇਂ ਮਨ ਨੂੰ ਭਟਕਾਉਣ ਵਾਲੀਆਂ ਚੀਜ਼ਾਂ ਨੂੰ ਤੁਸੀਂ ਆਪਣੇ ਆਲੇ-ਦੁਆਲੇ ਤੋਂ ਹਟਾ ਦਿਓ, ਜਿਵੇਂ ਫੋਨ ਆਦਿ। ਜੇ ਤੁਹਾਨੂੰ ਪੜ੍ਹਾਈ ਲਈ ਫੋਨ ਚਾਹੀਦਾ ਹੈ, ਤਾਂ ਹੀ ਫੋਨ ਦੀ ਵਰਤੋਂ ਕਰੋ। ਧਿਆਨ ਵਿੱਚ ਰੱਖੋ ਕਿ ਤੁਹਾਡੀ ਪੜ੍ਹਾਈ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਇਸ ਲਈ ਜੋ ਕੰਮ ਤੁਸੀਂ ਤੈਅ ਕੀਤਾ ਹੈ, ਉਸ ਨੂੰ ਤਰਜੀਹ ਦੇਣ ਦੀ ਕੋਸ਼ਿਸ਼ ਕਰੋ। ਨੰਬਰ 2, ਪੜ੍ਹਾਈ ਕਰਨ ਲਈ ਸ਼ਾਂਤ ਜਗ੍ਹਾ ਤੇ ਬੈਠੋ। ਪੜ੍ਹਾਈ ਅਜਿਹੀ ਥਾਂ ਕਰੋ ਜਿੱਥੇ ਸ਼ਾਂਤੀ ਹੋਵੇ ਅਤੇ ਜਿੱਥੇ ਤੁਹਾਡਾ ਮਨ ਵੀ ਸ਼ਾਂਤ ਰਹੇ। ਨਾਲ ਹੀ ਉਸ ਬੈਠਣ ਵਾਲੀ ਥਾਂ ਉੱਤੇ ਜਾਂ ਆਲੇ-ਦੁਆਲੇ ਕੋਈ ਸਮਾਨ ਖਿਲਰਿਆ ਨਹੀਂ ਹੋਣਾ ਚਾਹੀਦਾ ਅਤੇ ਨਾ ਹੀ ਬਹੁਤਾ ਰੌਲਾ ਰੱਪਾ ਹੋਣਾ ਚਾਹੀਦਾ ਹੈ। ਨੰਬਰ 3, ਬਿਸਤਰੇ ਵਿੱਚ ਨਾ ਪੜ੍ਹੋ। ਕੁਝ ਵਿਦਿਆਰਥੀ ਬਿਸਤਰ 'ਚ ਬੈਠ ਕੇ ਪੜ੍ਹਾਈ ਕਰਦੇ ਹਨ। ਇਸ ਨਾਲ ਉਹ ਕੁਝ ਸਮੇਂ ਬਾਅਦ ਆਲਸ ਜਿਹਾ ਮਹਿਸੂਸ ਕਰਨ ਲੱਗਦੇ ਹਨ ਅਤੇ ਫਿਰ ਉਹ ਉੱਥੇ ਹੀ ਲੰਮੇ ਪੈ ਕੇ ਪੜ੍ਹਾਈ ਕਰਨ ਲੱਗ ਜਾਂਦੇ ਹਨ। ਪਰ ਇਹ ਤਰੀਕਾ ਬਹੁਤ ਗਲਤ ਹੈ। ਲੰਮੇ ਪੈ ਕੇ ਪੜ੍ਹਨ ਨਾਲ ਆਲਸ ਆਵੇਗਾ ਅਤੇ ਤੁਸੀਂ ਕਦੇ ਵੀ ਪੜ੍ਹਾਈ ਤੇ ਧਿਆਨ ਨਹੀਂ ਲਗਾ ਸਕੋਗੇ। ਇਸ ਲਈ ਆਪਣੀ ਪੜ੍ਹਾਈ ਮੇਜ਼, ਕੁਰਸੀ ਜਾਂ ਜ਼ਮੀਨ ਤੇ ਬੈਠ ਕੇ ਹੀ ਕਰੋ। ਨੰਬਰ 4, ਇੱਕ ਸਮਾਂ ਸਾਰਣੀ ਬਣਾਓ। ਹਰ ਕੰਮ ਕਰਨ ਦਾ ਸਮਾਂ ਜ਼ਰੂਰ ਨਿਸ਼ਚਿਤ ਕਰੋ। ਪੜ੍ਹਾਈ ਲਈ ਸਮਾਂ ਸਾਰਣੀ ਬਣਾਓ। ਇਸ ਤੋਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਇਹ ਤੁਹਾਡੇ ਪੜ੍ਹਨ ਦਾ ਸਮਾਂ ਹੈ ਅਤੇ ਉਸ ਸਮੇਂ ਮਨ ਲਗਾ ਕੇ ਪੜ੍ਹਾਈ ਕਰਨੀ ਹੈ। ਜੇਕਰ ਤੁਸੀਂ ਟਾਈਮ ਟੇਬਲ ਨਹੀਂ ਬਣਾਉਂਦੇ ਹੋ, ਤਾਂ ਪੜ੍ਹਾਈ ਦੇ ਸਮੇਂ ਤੁਹਾਨੂੰ ਹੋਰ ਕੰਮ ਯਾਦ ਆਉਂਦੇ ਰਹਿਣਗੇ ਅਤੇ ਤੁਸੀਂ ਆਪਣੀ ਪੜ੍ਹਾਈ ਵਿੱਚ ਧਿਆਨ ਨਹੀਂ ਦੇ ਸਕੋਗੇ। ਨੰਬਰ 5, ਇੱਕ ਸਮੇਂ ਵਿੱਚ ਇੱਕ ਵਿਸ਼ੇ ਦਾ ਹੀ ਅਧਿਐਨ ਕਰੋ। ਕੁਝ ਵਿਦਿਆਰਥੀ ਇੱਕ ਵਿਸ਼ਾ ਪੜ੍ਹਦੇ ਹਨ ਤਾਂ ਉਹਨਾਂ ਨੂੰ ਕੁਝ ਯਾਦ ਆਉਂਦਾ ਹੈ, ਤਦ ਹੀ ਦੂਜੇ ਵਿਸ਼ੇ ਦੀ ਪੜ੍ਹਾਈ ਸ਼ੁਰੂ ਕਰ ਦਿੰਦੇ ਹਨ। ਇਸ ਕਾਰਨ ਉਹ ਨਾ ਤਾਂ ਉਸ ਵਿਸ਼ੇ ਤੇ ਧਿਆਨ ਦੇ ਸਕਦੇ ਹਨ ਅਤੇ ਨਾ ਹੀ ਕਿਸੇ ਹੋਰ ਵਿਸ਼ੇ ਤੇ। ਯਾਦ ਰੱਖੋ ਕਿ ਅਚਾਨਕ ਇੱਕ ਵਿਸ਼ੇ ਨੂੰ ਛੱਡ ਕੇ ਦੂਜੇ ਵਿਸ਼ੇ ਨੂੰ ਪੜ੍ਹਨ ਨਾਲ ਤੁਹਾਡੇ ਸਮੇਂ ਅਤੇ ਕੁਸ਼ਲਤਾ ਵਿੱਚ ਘਾਟ ਆਉਂਦੀ ਹੈ। ਇਸ ਲਈ ਜੇਕਰ ਤੁਸੀਂ ਆਪਣੀ ਪੜ੍ਹਾਈ ਵਿੱਚ ਧਿਆਨ ਕੇਂਦਰਿਤ ਕਰਨਾ ਚਾਹੁੰਦੇ ਹੋ, ਤਾਂ ਇੱਕ ਸਮੇਂ ਵਿੱਚ ਇੱਕ ਵਿਸ਼ੇ ਤੇ ਹੀ ਧਿਆਨ ਕੇਂਦਰਿਤ ਕਰੋ।
ਨੰਬਰ 6, ਪੜ੍ਹਨ ਦਾ ਟੀਚਾ ਨਿਰਧਾਰਤ ਕਰੋ। ਹਰ ਰੋਜ਼ ਆਪਣੇ ਪੜ੍ਹਨ ਲਈ ਇੱਕ ਟੀਚਾ ਨਿਰਧਾਰਤ ਕਰੋ। ਜਦੋਂ ਵੀ ਤੁਸੀਂ ਪੜ੍ਹਾਈ ਕਰਨ ਬੈਠੋ, ਤਾਂ ਆਪਣੇ ਟੀਚੇ ਨੂੰ ਧਿਆਨ ਵਿੱਚ ਰੱਖੋ ਕਿ ਅੱਜ ਤੁਹਾਨੂੰ ਕਿੰਨੀ ਪੜ੍ਹਾਈ ਕਰਨੀ ਹੈ। ਜਦੋਂ ਤੁਸੀਂ ਪੜ੍ਹਨ ਲਈ ਬੈਠਦੇ ਹੋ, ਤਾਂ ਫੈਸਲਾ ਕਰੋ ਕਿ ਤੁਸੀਂ ਅੱਜ ਕਿਹੜੇ-ਕਿਹੜੇ ਟੌਪਿਕ ਪੂਰੇ ਕਰਨੇ ਹਨ। ਇਸ ਟੀਚੇ ਨੂੰ ਪੂਰਾ ਕਰਨ ਤੋਂ ਬਾਅਦ ਹੀ ਤੁਸੀਂ ਆਪਣੀ ਥਾਂ ਤੋਂ ਉੱਠੋ। ਜਦੋਂ ਤੁਸੀਂ ਆਪਣੇ ਨਿਰਧਾਰਤ ਕੀਤੇ ਟੀਚਿਆਂ ਨੂੰ ਪੂਰਾ ਕਰਦੇ ਹੋ, ਤਾਂ ਤੁਸੀਂ ਚੰਗਾ ਮਹਿਸੂਸ ਕਰੋਗੇ। ਇਸ ਨਾਲ ਤੁਸੀਂ ਹਰ ਰੋਜ਼ ਖੁਸ਼ੀ ਨਾਲ ਆਪਣੀ ਪੜ੍ਹਾਈ ਤੇ ਧਿਆਨ ਕੇਂਦਰਿਤ ਕਰਨ ਦੇ ਯੋਗ ਬਣ ਜਾਵੋਗੇ। ਨੰਬਰ 7, ਨਾ ਕਹਿਣਾ ਸਿੱਖੋ। ਪੜ੍ਹਦੇ ਸਮੇਂ ਤੁਸੀਂ ਸਿਰਫ ਪੜ੍ਹਾਈ ਹੀ ਕਰਨੀ ਹੈ। ਜੇ ਤੁਹਾਡੇ ਦੋਸਤ ਤੁਹਾਨੂੰ ਖੇਡਣ, ਘੁੰਮਣ ਫਿਰਨ ਜਾਂ ਕੋਈ ਹੋਰ ਕੰਮ ਕਰਨ ਲਈ ਕਹਿੰਦੇ ਹਨ, ਜੋ ਤੁਹਾਨੂੰ ਪੜ੍ਹਾਈ ਤੋਂ ਭਟਕਾ ਸਕਦੇ ਹਨ, ਤਾਂ ਤੁਸੀਂ ਉਹਨਾਂ ਨੂੰ ਦੱਸੋ ਕਿ ਤੁਸੀਂ ਪੜ੍ਹਾਈ ਵਿੱਚ ਰੁੱਝੇ ਹੋਏ ਹੋ ਅਤੇ ਤੁਸੀਂ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਮਿਲੋ। ਇਸ ਲਈ ਜੇਕਰ ਤੁਸੀਂ ਪੜ੍ਹਾਈ ਵਿੱਚ ਧਿਆਨ ਕੇਂਦਰਿਤ ਕਰਨਾ ਹੈ, ਤਾਂ ਨਾ ਕਹਿਣਾ ਸਿੱਖੋ। ਨੰਬਰ 8, ਸਵੇਰੇ ਪੜ੍ਹਨ ਦੀ ਆਦਤ ਪਾਓ। ਪੜ੍ਹਾਈ ਕਰਨ ਦਾ ਸਭ ਤੋਂ ਵਧੀਆ ਸਮਾਂ ਸਵੇਰ ਦਾ ਹੈ। ਵੈਸੇ ਕੁਝ ਬੱਚੇ ਰਾਤ ਨੂੰ ਵਧੀਆ ਪੜ੍ਹਾਈ ਕਰਨਾ ਪਸੰਦ ਕਰਦੇ ਹਨ, ਇਹ ਵੀ ਸਹੀ ਹੈ। ਪਰ ਜੇਕਰ ਤੁਹਾਨੂੰ ਰਾਤ ਨੂੰ ਪੜ੍ਹਦੇ ਸਮੇਂ ਨੀਂਦ ਆਉਂਦੀ ਹੈ, ਤਾਂ ਤੁਸੀਂ ਰਾਤ ਨੂੰ ਜਲਦੀ ਸੌਂ ਜਾਓ ਅਤੇ ਸਵੇਰੇ ਜਲਦੀ ਉੱਠ ਕੇ ਪੜ੍ਹ ਸਕਦੇ ਹੋ। ਸਵੇਰੇ ਸਵੇਰੇ ਮਾਹੌਲ ਅਤੇ ਮਨ ਦੋਵੇਂ ਸ਼ਾਂਤ ਰਹਿੰਦੇ ਹਨ, ਜਿਸ ਕਾਰਨ ਤੁਸੀਂ ਪੜ੍ਹਾਈ ਤੇ ਪੂਰਾ ਧਿਆਨ ਲਗਾ ਸਕਦੇ ਹੋ। ਨੰਬਰ 9, ਦਬਾਅ ਹੇਠ ਪੜ੍ਹਾਈ ਨਾ ਕਰੋ। ਬੱਚਿਆਂ ਤੇ ਅਕਸਰ ਇਮਤਿਹਾਨਾਂ ਦਾ ਦਬਾਅ ਹੁੰਦਾ ਹੈ, ਜਿਸ ਕਾਰਨ ਉਹ ਪੜ੍ਹਾਈ 'ਚ ਧਿਆਨ ਨਹੀਂ ਲਗਾ ਪਾਉਂਦੇ। ਇਸ ਲਈ ਸਭ ਤੋਂ ਜ਼ਰੂਰੀ ਹੈ ਕਿ ਤੁਸੀਂ ਇਮਤਿਹਾਨਾਂ ਦੀ ਤਿਆਰੀ ਪਹਿਲਾਂ ਤੋਂ ਚੰਗੀ ਤਰ੍ਹਾਂ ਕਰਕੇ ਰੱਖੋ ਅਤੇ ਹਰ ਵਿਸ਼ੇ ਦੇ ਖਾਸ ਨੋਟ ਬਣਾ ਕੇ ਰੱਖੋ। ਫਿਰ ਇਮਤਿਹਾਨਾਂ ਦੇ ਸਮੇਂ ਦੌਰਾਨ ਤਿਆਰ ਕੀਤੇ ਗਏ ਨੋਟ ਦੀ ਮਦਦ ਲਓ, ਵਿਸ਼ੇ ਨੂੰ ਦੁਬਾਰਾ ਸਮਝੋ ਅਤੇ ਆਰਾਮਦੇਹ ਹੋ ਕੇ ਉਸ ਵਿਸ਼ੇ ਦਾ ਰਿਵੀਜ਼ਨ ਕਰ ਲਓ। ਨੰਬਰ 10, ਪੜ੍ਹਾਈ ਦੇ ਵਿਚਕਾਰ ਬ੍ਰੇਕ ਲਓ। ਲਗਾਤਾਰ ਪੜ੍ਹਾਈ ਕਰਨ ਨਾਲ ਤੁਸੀਂ ਥੱਕ ਜਾਂਦੇ ਹੋ ਅਤੇ ਤੁਸੀਂ ਪੜ੍ਹਾਈ ਵਿੱਚ ਧਿਆਨ ਨਹੀਂ ਲਗਾ ਪਾਉਂਦੇ। ਇਸ ਲਈ ਪੜ੍ਹਾਈ ਦੇ ਵਿਚਕਾਰ 10 ਤੋਂ 15 ਮਿੰਟ ਦਾ ਬ੍ਰੇਕ ਲੈਣਾ ਜ਼ਰੂਰੀ ਹੈ। ਇਸ ਨਾਲ ਤੁਹਾਡਾ ਮਨ ਤਰੋ-ਤਾਜ਼ਾ ਹੋ ਜਾਵੇਗਾ ਅਤੇ ਤੁਹਾਡਾ ਮਨ ਦੁਬਾਰਾ ਪੜ੍ਹਾਈ ਵਿੱਚ ਧਿਆਨ ਦੇਣ ਅਤੇ ਯਾਦ ਰੱਖਣ ਦੇ ਯੋਗ ਹੋ ਜਾਵੇਗਾ। ਨੰਬਰ 11, ਪੜ੍ਹਨ ਸਮੇਂ ਹਲਕਾ ਭੋਜਨ ਖਾਓ। ਜਦੋਂ ਤੁਸੀਂ ਜ਼ਿਆਦਾ ਜਾਂ ਭਾਰੀ ਭੋਜਨ ਖਾਂਦੇ ਹੋ, ਤਾਂ ਤੁਸੀਂ ਆਲਸ ਮਹਿਸੂਸ ਕਰਨ ਲੱਗਦੇ ਹੋ, ਜਿਸ ਨਾਲ ਤੁਸੀਂ ਪੜ੍ਹਾਈ ਵਿੱਚ ਧਿਆਨ ਨਹੀਂ ਲਗਾ ਪਾਉਂਦੇ। ਕੁਝ ਬੱਚੇ ਪੜ੍ਹਾਈ ਦੌਰਾਨ ਚਾਹ, ਕੌਫੀ, ਕੋਲਡ ਡਰਿੰਕ ਅਤੇ ਚਿਪਸ ਵਰਗੀਆਂ ਚੀਜ਼ਾਂ ਖਾਣਾ ਪਸੰਦ ਕਰਦੇ ਹਨ, ਪਰ ਇਹ ਸਹੀ ਨਹੀਂ ਹੈ। ਚਾਹ, ਕੌਫੀ ਕੁਝ ਸਮੇਂ ਲਈ ਪੜ੍ਹਾਈ ਤੇ ਧਿਆਨ ਦੇਣ ਵਿੱਚ ਤੁਹਾਡੀ ਮਦਦ ਕਰ ਸਕਦੀ ਹੈ, ਪਰ ਇਹ ਸਭ ਤੁਹਾਡੀ ਸਿਹਤ ਨੂੰ ਵੀ ਪ੍ਰਭਾਵਿਤ ਕਰ ਸਕਦੇ ਹਨ, ਜਿਸ ਨਾਲ ਤੁਹਾਡੀ ਪੜ੍ਹਾਈ ਤੇ ਵੀ ਅਸਰ ਪੈ ਸਕਦਾ ਹੈ। ਇਸ ਦੀ ਬਜਾਏ ਤੁਸੀਂ ਫਲ ਅਤੇ ਫਲਾਂ ਦੇ ਜੂਸ ਵਰਗੇ ਸਿਹਤਮੰਦ ਵਿਕਲਪਾਂ ਦੀ ਚੋਣ ਕਰ ਸਕਦੇ ਹੋ, ਜੋ ਤੁਹਾਡੇ ਸਰੀਰ ਦੀ ਊਰਜਾ ਨੂੰ ਵੀ ਬਰਕਰਾਰ ਰੱਖਣ 'ਚ ਮਦਦ ਕਰਨਗੇ।
ਨੰਬਰ 12, ਲੋੜੀਂਦੀ ਅਤੇ ਚੰਗੀ ਨੀਂਦ ਲਓ। ਪੂਰੇ ਮਨ ਨਾਲ ਪੜ੍ਹਾਈ ਕਰਨ ਲਈ ਚੰਗੀ ਨੀਂਦ ਲੈਣਾ ਬਹੁਤ ਜ਼ਰੂਰੀ ਹੈ। ਜਦੋਂ ਕੋਈ ਵਿਅਕਤੀ ਚੰਗੀ ਤਰ੍ਹਾਂ ਸੌਂਦਾ ਹੈ, ਤਾਂ ਉਸ ਦੇ ਹਾਰਮੋਨ ਸਹੀ ਢੰਗ ਨਾਲ ਨਿਯੰਤਰਿਤ ਹੁੰਦੇ ਹਨ, ਜੋ ਮਨ ਨੂੰ ਮਜ਼ਬੂਤ ਬਣਾਉਂਦੇ ਹਨ ਅਤੇ ਸਰੀਰ ਨੂੰ ਆਰਾਮ ਵੀ ਦਿੰਦੇ ਹਨ, ਜਿਸ ਨਾਲ ਵਿਦਿਆਰਥੀਆਂ ਨੂੰ ਪੜ੍ਹੇ ਵਿਸ਼ਿਆਂ ਨੂੰ ਯਾਦ ਰੱਖਣ ਵਿੱਚ ਮਦਦ ਮਿਲਦੀ ਹੈ। ਥੱਕੇ ਹੋਏ ਸਰੀਰ ਦੇ ਨਾਲ ਪੜ੍ਹਾਈ ਤੇ ਧਿਆਨ ਦੇਣਾ ਜਾਂ ਮਨ ਨਾ ਲੱਗਣਾ ਬਹੁਤ ਮੁਸ਼ਕਲ ਅਤੇ ਕਈ ਵਾਰ ਅਸੰਭਵ ਵੀ ਹੋ ਜਾਂਦਾ ਹੈ। ਇਸ ਲਈ ਲੋੜ ਅਨੁਸਾਰ ਹਰ ਰਾਤ 7 ਤੋਂ 8 ਘੰਟੇ ਸੌਣਾ ਚਾਹੀਦਾ ਹੈ। ਤੁਸੀਂ ਆਪਣੀ ਪੜ੍ਹਾਈ ਦੌਰਾਨ ਇਹਨਾਂ ਸੁਝਾਵਾਂ ਦੀ ਪਾਲਣਾ ਕਰਕੇ ਆਪਣੀ ਪੜ੍ਹਾਈ ਤੇ ਬਿਹਤਰ ਧਿਆਨ ਕੇਂਦਰਿਤ ਕਰ ਸਕੋਗੇ। ਇਸ ਲਈ ਇਹਨਾਂ ਸੁਝਾਵਾਂ ਨੂੰ ਆਪਣੀ ਰੋਜ਼ਾਨਾ ਦੀ ਸਾਰਣੀ ਦਾ ਇੱਕ ਹਿੱਸਾ ਬਣਾਓ। ਉਮੀਦ ਹੈ ਇਸ ਵੀਡੀਓ 'ਚ ਦੱਸੀ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਸਾਬਤ ਹੋਵੇਗੀ। ਜੇਕਰ ਤੁਹਾਨੂੰ ਇਹ ਜਾਣਕਾਰੀ ਲਾਭਦਾਇਕ ਲੱਗਦੀ ਹੈ, ਤਾਂ ਕਿਰਪਾ ਕਰਕੇ ਇਸ ਨੂੰ ਆਪਣੇ ਦੋਸਤਾਂ ਨਾਲ ਜ਼ਰੂਰ ਸਾਂਝਾ ਕਰੋ। ਇੱਦਾਂ ਦੀਆਂ ਹੋਰ ਜਾਣਕਾਰੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਨਾਲ ਲੱਗਦੀ ਘੰਟੀ ਬਟਨ ਨੂੰ ਦਬਾਓ, ਤਾਂ ਜੋ ਸਾਡੀ ਹਰ ਆਉਣ ਵਾਲੀ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇਖਣ ਲਈ ਆਪਣਾ ਕੀਮਤੀ ਸਮਾਂ ਕੱਢਣ ਤੇ ਤੁਹਾਡਾ ਧੰਨਵਾਦ।